ਦੇ ਰਹੀ ਹੈ, ਜਿੱਥੇ ਕਿ ਇੱਕ ਧਰਨੇ ਦੀਆਂ ਤਸਵੀਰਾਂ ਜਿਹੜੀਆਂ ਕਿ ਇਸ ਟਾਈਮ ਚੱਲ ਰਹੀਆਂ ਨੇ ਔਰ ਤੁਸੀਂ ਵੇਖ ਸਕਦੇ ਹੋ ਤੁਸੀਂ ਵੇਖ ਸਕਦੇ ਹੋ
ਘਰਾਓ ਕੀਤਾ ਹੈਗਾ, ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਹੈ? ਕਹਿੰਦੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ, ਤੁਹਾਨੂੰ ਲਗਾਤਾਰ ਥ੍ਰੈਟ ਕਾਲ ਆ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣਾ ਵੱਲੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਇੱਕ ਵੱਡੇ ਧਰਨੇ ਦਾ ਆਯੋਜਨ ਕੀਤਾ। ਸਾਡਾ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਇਸ ਤਰ੍ਹਾਂ ਦਾ ਟਕਰਾਅ ਤਾਂ ਨਹੀਂ ਸੀ, ਪਰ ਜਿਸ ਤਰ੍ਹਾਂ ਕੇਜਰੀਵਾਲ ਜਦ ਦਿੱਲੀ ਤੋਂ ਇਲੈਕਸ਼ਨ ਹਾਰੇ ਹੈ, ਉਸ ਤੋਂ ਬਾਅਦ ਉਹਨਾਂ ਦਾ ਸਾਰਾ ਫੋਕਸ ਪੰਜਾਬ 'ਚ ਹੋ ਗਿਆ, ਕਿਉਂਕਿ ਉਹ ਇਸ ਟਾਈਮ ਰਾਜਨੀਤਿਕ ਮੇਨ ਉਸ ਤੋਂ ਸਟਰੀਮ 'ਚੋਂ ਬਾਹਰ ਹੋ ਗਏ। ਇਸ ਲਈ ਚੋਰ ਦਰਵਾਜ਼ੇ 'ਚੋਂ ਵੜਨ ਲਈ ਉਹਨਾਂ ਨੇ ਜਿਹੜੀ ਵੈਸਟ ਦੀ ਸੀਟ ਹੈ, ਜਿਹੜੀ ਐਮਐਲਏ ਸ਼੍ਰੀ ਗੋਗੀ ਜੀ ਦੀ ਡੈਥ ਤੋਂ ਬਾਅਦ ਖਾਲੀ ਹੋਈ ਹੈ, ਉਹਦੇ ਬਾਈ ਇਲੈਕਸ਼ਨਾਂ ਵਿੱਚ ਉਹਨਾਂ ਨੇ ਇੱਕ ਚੋਰ ਰਸਤਾ ਲੱਭ ਪਿਆ ਵੀ ਇਹ ਜਿਹੜੀ ਸੀਟ ਹੈ ਅਸੀਂ ਬਾਏ ਹੁੱਕ ਔਰ ਬਾਏ ਕਰੁੱਕ ਜਿੱਤਣੀ ਹੈ। ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਹੈ। ਉਹਨਾਂ ਨੇ ਪੁਲਿਸ ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਦੇ ਜਿਹੜੇ ਐਸਐਚਓ ਹੈ, ਵੈਸਟ ਸੀਟ ਦੇ ਜਿਹੜੇ ਐਸਐਚਓ ਹੈ, ਉਹਨਾਂ ਕੱਲੇ ਕੱਲਿਆਂ ਨੂੰ ਇਹ ਜ਼ਿੰਮੇਵਾਰੀ ਦੇਤੀ ਵੀ ਤੁਹਾਡਾ ਇਲਾਕਾ ਜਿੱਤ ਕੇ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਤੇ ਜੇ ਕਹਿੰਦੇ ਉੱਪਰੋਂ ਇਹ ਆਦੇਸ਼ ਹੋਣ ਤਾਂ ਉਹ ਐਸਐਚਓ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਨੂੰ ਫੋਨ ਕਰ ਰਹੇ ਹੈ, ਉਹਨਾਂ ਨੂੰ ਡਰਾ ਰਹੇ ਹੈ ਵੀ ਤੁਹਾਡੇ ਉੱਪਰ ਝੂਠੇ ਪਰਚੇ ਦਰਜ ਕਰ ਦਾਂਗੇ। ਅਸੀਂ ਇਸ ਦੇ ਖਿਲਾਫ, ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਲੋਕਤੰਤਰ ਦੀ ਰੱਖਿਆ ਦੇ ਲਈ ਕੰਮ ਕੀਤਾ, ਚਾਹੇ ਉਹ ਐਮਰਜੈਂਸੀ ਹੋਵੇ। ਭਾਰਤੀ ਜਨਤਾ ਪਾਰਟੀ ਦੇ ਆਪਣੇ ਅੰਦਰ ਵੀ ਪੱਕਾ ਇੱਕ ਲੋਕਤੰਤਰ ਹੈ। ਸੋ ਅਸੀਂ ਲੋਕਤੰਤਰ ਦੀ ਹੱਤਿਆ ਕਰਨ ਨਹੀਂ ਦੇਣੀ। ਅੱਜ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਗਾਉਣਾ ਕਿ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੇਗੀ। ਕੋਈ ਵੀ ਐਸਐਚਓ ਨਹੀਂ, ਕੋਈ ਵੀ ਅਫਸਰ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਜੋ ਡਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਅਸੀਂ ਸੜਕਾਂ ਤੇ ਆਵਾਂਗੇ।
ਲੱਗਦਾ ਵੀ ਅਜੇ
ਬਾਂਸਲ ਸਾਹਿਬ, ਕਿਸ ਤਰ੍ਹਾਂ ਦੇ ਦਿਓ, ਕੋਈ ਨਾਮ ਦੱਸ ਸਕਦੇ ਹੋ, ਕਿਹੜੇ ਕਿਹੜੇ ਕਾਰਜਕਰਤਿਆਂ ਨੂੰ ਤੁਹਾਡੇ ਫੋਨ ਆਏ ਜਾਂ ਕਿਹੜੇ ਐਸਐਚਓ ਨੇ ਫੋਨ ਕੀਤਾ?
ਸਾਡੇ ਕੋਲ ਨਾਮ ਵੀ ਹੈ, ਸਾਡੇ ਕੋਲ ਮੋਬਾਈਲ ਵੀ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ, ਉਹ ਸਾਰੇ ਅਸੀਂ ਪੁਲਿਸ ਕਮਿਸ਼ਨਰ ਨੂੰ ਦੇਵਾਂਗੇ।
ਪਰ ਲੱਗਦਾ ਕਿ ਅਜੇ ਤੱਕ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ, ਪਰ ਇੰਨੀ ਜਲਦਬਾਜ਼ੀ ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਪ੍ਰਸ਼ਾਸਨ ਦੀ ਦੁਰਵਰਤੋਂ ਹੋ ਰਹੀ ਹੈ।
ਸਾਨੂੰ ਕੋਈ ਜਲਦਬਾਜ਼ੀ ਨਹੀਂ ਹੈ, ਜਲਦਬਾਜ਼ੀ ਤਾਂ ਕੇਜਰੀਵਾਲ ਨੂੰ ਪਈ ਹੋਈ ਹੈ ਵੀ ਫਟਾਫਟ ਕਿਸੇ ਤਰ੍ਹਾਂ ਰਾਜ ਸਭਾ 'ਚ ਪਹੁੰਚਦਾ, ਪਰ ਇਸ ਤਰ੍ਹਾਂ ਨਹੀਂ ਹੋਣਾ। ਵੈਸਟ ਦੀ ਸੀਟ ਭਾਰਤੀ ਜਨਤਾ ਪਾਰਟੀ ਪਾਰਲੀਮੈਂਟ 'ਚ ਪੰਤਾਲੀ ਹਜ਼ਾਰ ਵੋਟਾਂ ਲੈ ਕੇ ਗਈ ਸੀ। ਸੋ ਕੇਜਰੀਵਾਲ ਨੂੰ ਇਹ ਰਸਤਾ ਵੀ ਨਹੀਂ ਲੱਭਣਾ, ਇਹ ਸੀਟ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਕੱਲ ਭਾਰਤ ਭੂਸ਼ਣ ਆਸ਼ੂ ਨੇ ਵੀ ਇਲਜ਼ਾਮ ਲਗਾਇਆ ਕਿ ਸਾਨੂੰ ਵੋਟਰ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ, ਪੁਲਿਸ ਧੱਕਾ ਕਰ ਰਹੀ ਹੈ, ਪ੍ਰਸ਼ਾਸਨ ਧੱਕਾ ਕਰ ਰਿਹਾ ਹੈ।
ਫੇਰ ਤਾਂ ਸਾਡੀ ਗੱਲ, ਸਾਡਾ ਧਰਨਾ, ਸਾਡੀ ਸ਼ਿਕਾਇਤ ਜਸਟੀਫਾਈਡ ਹੋ ਗਈ ਵੀ ਜੇ ਸਾਡਾ ਵਿਰੋਧੀ ਨੇਤਾ ਵੀ ਇਹ ਗੱਲ ਕਹਿ ਰਿਹਾ ਵੀ ਮੇਰੇ ਨਾਲ ਵੀ ਇਦਾਂ ਹੀ ਹੋ ਰਿਹਾ, ਸੋ ਠੀਕ ਹੈ, ਤਾਂ ਹੀ ਅਸੀਂ ਇਹ ਧਰਨਾ ਲਗਾ ਰਹੇ ਹਾਂ।
ਦੇਖੋ, ਆਪਾਂ ਸਭ ਜਾਣਦੇ ਆ ਕਿ ਵੈਸਟ ਦੇ ਵਿੱਚ, ਲੁਧਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਉਹਨਾਂ ਨੂੰ ਇਲੈਕਸ਼ਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਔਰ ਉਹਨਾਂ ਨੇ ਆਪਣੇ ਅਫਸਰ ਜਿਹੜੇ ਇੰਸਪੈਕਟਰ ਲਗਾਏ ਹੋਏ ਨੇ ਥਾਣੇ ਦੇ ਵਿੱਚ, ਅਫਸਰਾਂ ਦੇ ਕੋਲੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟੈਲੀਫੋਨ ਕਰਾ ਰਹੇ ਨੇ ਕਿ ਆਪਣੀਆਂ ਬੂਥਾਂ ਦੀਆਂ ਲਿਸਟਾਂ, ਆਪਣੇ ਕਾਰਜਕਰਤੇ ਦੇ ਲਿਸਟਾਂ ਜਿਹੜੀਆਂ ਨੇ, ਉਹ ਸਾਨੂੰ ਭੇਜੋ। ਸ਼ਰਮ ਆਣੀ ਚਾਹੀਦੀ ਏ ਉਹਨਾਂ ਅਫਸਰਾਂ ਦੇ, ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਇਸ ਪੁਲਿਸ ਤੋਂ ਡਰਨ ਵਾਲਾ ਹੈ ਔਰ ਨਾ ਹੀ ਇਸ ਸਰਕਾਰ ਤੋਂ ਡਰਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਇਹਨਾਂ ਦਾ ਡਟ ਕੇ ਮੁਕਾਬਲਾ ਕਰੇਗਾ।
ਅੱਜ ਕੀ ਕਰਨ ਜਾ
ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਡਰਦਾ ਹੈ, ਨਾ ਕਰ ਇਹਨਾਂ ਤੋਂ ਡਰ ਕੇ ਬੈਠੇਗਾ। ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜੇ ਟੈਲੀਫੋਨ ਕਰੇਗਾ, ਅਸੀਂ ਸੰਭਾਲ ਲਵਾਂਗੇ, ਪਰ ਜੇ ਉਹਨਾਂ ਦੇ ਨਾਲ ਪੁਲਿਸ ਅਫਸਰ ਮਿਲ ਕੇ ਟੈਲੀਫੋਨ ਕਰਨਗੇ ਤੇ ਉਹ ਵੀ ਬਖਸ਼ੇ ਨਹੀਂ ਜਾਣਗੇ। ਸਰਕਾਰਾਂ ਆਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਇੱਕ ਇੱਕ ਅਫਸਰ ਦੇ ਕੋਲੋਂ ਇਸ ਧੱਕੇਸ਼ਾਹੀ ਦਾ ਜਿਹੜਾ ਵੇ ਉਹ ਜਵਾਬ ਜ਼ਰੂਰ ਮੰਗਿਆ ਜਾਏਗਾ।
ਅੱਜ ਅੱਜ ਕੀ ਪ੍ਰੋਗਰਾਮ ਲਿਖਿਆ?
ਅੱਜ ਅਸੀਂ ਸੀਪੀ ਸਾਹਿਬ ਨੂੰ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੱਸਣ ਜਾ ਰਹੇ ਨੇ ਕਿ ਤੁਹਾਡੀ ਜਿਹੜੀ ਥੱਲੇ ਪੁਲਿਸ ਹੈ, ਸਾਡੇ ਕਾਰਜਕਰਤਾ ਨੂੰ ਟੈਲੀਫੋਨ ਕਰ ਰਹੀ ਹੈ। ਉਹ ਟੈਲੀਫੋਨ ਕਿਉਂ ਕਰ ਰਹੀ ਹੈ? ਜਿਹੜੇ ਲੋਕਾਂ ਨੇ ਟੈਲੀਫੋਨ ਕੀਤੇ ਨੇ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਲੁਧਿਆਣੇ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਅੰਦਰ ਅੰਦਰ ਜਾਣ ਦਿੱਤਾ ਜਾਏਗਾ ਤੁਹਾਨੂੰ?
ਜਾਣ ਦਿੱਤਾ ਜਾਏਗਾ ਜਾਂ ਨਹੀਂ ਜਾਣ ਦਿੱਤਾ ਜਾਏਗਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਰਕਰਾਂ ਨੂੰ ਡਰਾਉਣਾ ਚਾਹੁੰਦਾ ਹੈ, ਅਸੀਂ ਡਰਨ ਵਾਲੇ ਨਹੀਂ।
ਕੀ ਲੱਗਦਾ ਹੈ, ਹਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਤੇ ਹਲੇ ਹੀ ਬੁਖਲਾਹਟ ਹੋ ਗਈ ਉਹਨਾਂ ਨੂੰ? ਆਪ ਸਰਕਾਰ ਨੂੰ ਹਲੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਤੇ ਪਹਿਲੇ
ਦੇਖੋ, ਇਹ ਆਮ ਆਦਮੀ ਪਾਰਟੀ ਦੀ ਡਰੀ ਹੋਈ ਸਰਕਾਰ ਹੈ। ਉਹਨਾਂ ਨੂੰ ਪਤਾ ਹੈ ਵੀ ਸਾਡਾ ਦਿੱਲੀ ਦੇ ਵਿੱਚ ਕੀ ਹਾਲਾਤ ਹੋਏ ਨੇ। ਇਹ ਦਿੱਲੀ ਦੇ ਭਗੌੜੇ ਇਹ ਪੰਜਾਬ ਦੇ ਵਿੱਚ ਰਾਜ ਕਰਨਾ ਚਾਹੁੰਦੇ ਨੇ। ਪੰਜਾਬੀ ਸਾਡੇ ਜਿਹੜੇ ਲੋਕ ਨੇ, ਉਹ ਇਹਨਾਂ ਭਗੌੜਿਆਂ ਨੂੰ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਰਾਜ ਨਹੀਂ ਕਰਨ ਦੇਣਗੇ।